ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੋਰ ਪਿੰਡ ਤੁਹਾਡੀ ਨਜ਼ਰ ਕਰਨ ਜਾ ਰਿਹਾ ਹਾਂ। ਡਾਕਟਰ ਸਾਧੂ ਸਿੰਘ ਹਮਦਰਦ ਜੀ, ਅਜੀਤ ਪ੍ਰਕਾਸ਼ਨ ਸਮੂਹ ਦੇ ਬਾਨੀ, ਉਹਨਾਂ ਦੇ ਜੱਦੀ ਪਿੰਡ, ਪਿੰਡ ਦਾ ਨਾਂ ਹੈ ਜੀ ਪੱਦੀ ਮੱਠ ਵਾਲੀ। ਬੰਗਾ ਤੋਂ ਮਾਤਰ ਚਾਰ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਇੱਕ ਘੁੱਗ ਵਸਦਾ ਪਿੰਡ ਅੱਜ ਤੁਹਾਡੇ ਸਨਮੁਖ ਕਰਨ ਜਾ ਰਿਹਾ ਹਾਂ। ਪਿੰਡ ਦਾ ਨਾਂ ਪੱਦੀ ਮੱਠ ਵਾਲੀ ਤੇ ਪ੍ਰੋਗਰਾਮ ਹੈ ਜੀ ਆਜਾ ਮੇਰੇ ਪਿੰਡ ਦੀ ਨੁਹਾਰ ਵੇਖ ਲੈ। ਆਪਾਂ ਘੁੰਮ ਫਿਰ ਕੇ ਪੂਰੇ ਪਿੰਡ ਦੀ ਜਿਹੜੀ ਅੱਜ ਨੁਹਾਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਥੀਓ, ਕੋਸ਼ਿਸ਼ ਕਰਿਆ ਕਰੋ ਜਿਹੜੀ ਵੀ ਵੀਡੀਓ ਤੁਹਾਡੇ ਤੱਕ ਮੇਰੀ ਅੱਪੜਦੀ ਹੈ ਉਹਦੇ ਕਮੈਂਟ ਜ਼ਰੂਰ ਮੇਰੇ ਨਾਲ ਸਾਂਝੇ ਕਰਿਆ ਕਰੋ, ਤਾਂ ਕਿ ਕੋਈ ਵੀ ਕਮੀ ਪੇਸ਼ੀ ਹੋਵੇ ਵੀਡੀਓ ਦੇ ਵਿੱਚ ਮੈਂ ਉਹਨੂੰ ਅੱਗੇ ਤੋਂ ਸੁਧਾਰਨ ਦਾ ਉਪਰਾਲਾ ਕਰਾਂ। ਨਾਲ ਦੀ ਨਾਲ ਇੱਕ ਹੋਰ ਗੁਜ਼ਾਰਿਸ਼ ਹੈ ਕਿ ਪਹਿਲਾਂ ਤੁਹਾਡੇ ਇਸ ਚੈਨਲ ਦਾ ਨਾਂ ਸੀ ਪਾਲ ਸਾਹਿਬ ਲਾਈਵ ਤੇ ਹੁਣ ਚੈਨਲ ਦਾ ਨਾਂ ਬਦਲ ਕੇ ਸਰਬ ਸਾਂਝਾ ਪਾਲ ਟੀਵੀ ਕਰ ਦਿੱਤਾ ਗਿਆ ਹੈ ਕੁਝ ਜ਼ਰੂਰੀ ਮਜਬੂਰੀਆਂ ਦੇ ਕਾਰਨ। ਇਸ ਲਈ ਯਾਦ ਰੱਖੋ, ਸਰਬ ਸਾਂਝਾ ਪਾਲ ਟੀਵੀ YouTube channel ਤੇ ਕੰਟੈਕਟ ਨੰਬਰ ਹੈ ਅਠੱਤਰ ਇੱਕ ਸੰਤਾਲੀ ਅਠੱਤਰ ਦੋ ਸਤਵੰਜਾ। ਸੋ ਆਓ ਦੋਸਤੋ, ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਲਾਈਏ ਪਿੰਡ ਦਾ ਗੇੜਾ, ਆਜਾ ਮੇਰੇ ਪਿੰਡ ਦੀ ਨੁਹਾਰ ਵੇਖ ਲੈ। ਇਹ ਹੈ ਜੀ ਡਾਕਟਰ ਸਾਧੂ ਸਿੰਘ ਹਮਦਰਦ ਯਾਦਗਾਰੀ ਪਾਰਕ, ਜੋ ਕਿ ਪਿੰਡ ਵਿੱਚ ਐਂਟਰ ਹੁੰਦਿਆਂ ਹੀ ਤੁਹਾਡੀ ਨਜ਼ਰ ਪੈਂਦੀ ਹੈ। ਬਹੁਤ ਹੀ ਖੂਬਸੂਰਤ ਸਾਫ ਸੁਥਰੀ ਪਾਰਕ, ਬਜ਼ੁਰਗਾਂ ਦੇ ਸਵੇਰੇ ਸ਼ਾਮ ਸੈਰ ਕਰਨ ਵਾਸਤੇ ਜਾਂ ਵਿਹਲਾ ਟਾਈਮ ਪਾਸ ਕਰਨ ਵਾਸਤੇ। ਨਾਲ ਦੀ ਨਾਲ ਇਹ ਯਾਦਗਾਰੀ ਉਹਨਾਂ ਦਾ ਜੋ ਆਦਮ ਕੱਦ ਬੁੱਤ ਹੈ ਡਾਕਟਰ ਸਾਧੂ ਸਿੰਘ ਹਮਦਰਦ ਜੀ ਦਾ, ਉਹ ਤੁਹਾਡੀ ਟੀ ਵੀ ਸਕਰੀਨ 'ਤੇ। ਨਾਲ ਦੀ ਨਾਲ ਹੀ ਬੱਚਿਆਂ ਦੇ ਜੇ ਪਿੰਡ ਦੇ ਅੰਕੜਿਆਂ 'ਤੇ ਆਪਾਂ ਝਾਤ ਮਾਰੀਏ ਤਾਂ ਦੋ ਹਜ਼ਾਰ ਗਿਆਰਾਂ ਦੀ ਜਿਹੜੀ ਮਰਦਮਸ਼ੁਮਾਰੀ ਸੀ, ਉਹ ਕਹਿੰਦੀ ਹੈ ਕਿ ਅਸੀਂ ਤਿੰਨ ਸੌ ਬਾਰਾਂ ਘਰ ਜਿਹੜੇ ਇਸ ਪਿੰਡ ਦੇ ਕਾਊਂਟ ਕੀਤੇ ਆ, ਜਿਨ੍ਹਾਂ ਦੀ ਕੁੱਲ ਆਬਾਦੀ ਚੌਦਾਂ ਸੌ ਅੱਠ ਅੰਕਿਤ ਕੀਤੀ ਗਈ ਤੇ ਜਿਨ੍ਹਾਂ ਵਿੱਚੋਂ ਕੁੱਲ ਸੱਤ ਸੌ ਚੌਦਾਂ ਮਰਦ ਤੇ ਛੇ ਸੌ ਚੁਰਾਨਵੇਂ ਜਿਹੜੇ ਇਸਤਰੀ ਸੀ ਤੇ ਟੋਟਲ ਆਬਾਦੀ ਜਿਹੜੀ ਚੌਦਾਂ ਸੌ ਅੱਠ ਸੀ। ਇਹ ਮੇਨ ਟੀ ਪੁਆਇੰਟ ਜਿਹੜਾ ਬੰਗਿਆਂ ਤੋਂ ਰੋਡ ਆਉਂਦਾ ਜੀ, ਉਹ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ 'ਤੇ। ਇਹ ਪਿੰਡ ਦੇ ਬਾਹਰ-ਬਾਹਰ ਘੁੰਮਦਾ ਹੋਇਆ ਰੋਡ, ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ, ਆਲੀਸ਼ਾਨ ਜਿਹੜੀ ਬਿਲਡਿੰਗ ਆ ਉਹ ਤਿਆਰ ਕੀਤੀ ਗਈ ਆ। ਅੰਦਰ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੈ ਕਿਉਂਕਿ ਮਹਾਰਾਜ ਦਾ ਜਿਹੜਾ ਗੁਰਪੁਰਬ ਹੈ ਉਹ ਆ ਰਿਹਾ ਆ, ਉਹਦੀਆਂ ਤਿਆਰੀਆਂ ਚੱਲ ਰਹੀਆਂ। ਦੇਖੋ ਆਲੀਸ਼ਾਨ ਇਮਾਰਤ ਤੇ ਝੂਲਦੇ ਹੋਏ ਨਿਸ਼ਾਨ ਸਾਹਿਬ ਤੁਸੀਂ ਆਪਣੀ ਸਕਰੀਨ ਆਪਣੀ ਸਕਰੀਨ 'ਤੇ ਦੇਖ ਸਕਦੇ ਹੋ। ਬਾਕੀ ਜੇ ਆਪਾਂ ਪਿੰਡ ਦੇ ਕਿਹੜਾ ਡਾਕਖਾਨਾ ਪਿੰਡ ਨੂੰ ਲੱਗਦਾ ਹੈ, ਉਹ ਲੁਧਿਆਣਾ ਝਿੱਕਾ ਨਜ਼ਦੀਕੀ ਪਿੰਡ ਹੈ, ਡੇਢ ਕਿਲੋਮੀਟਰ 'ਤੇ, ਉਸ ਦੇ ਅੰਡਰ ਇਹਦਾ ਜਿਹੜਾ ਡਾਕਖਾਨਾ ਪੈਂਦਾ ਆ। ਇਹ ਲੁਧਿਆਣਾ ਝਿੱਕਾ ਨੂੰ ਰੋਡ ਜਾਂਦੀ ਹੈ ਅਤੇ ਜਿਹੜਾ ਪਿੰਨ ਕੋਡ ਹੈ one double four five one zero, ਇੱਕ ਸੌ ਚੁਤਾਲੀ ਪੰਜ ਸੌ ਦਸ। ਬਸੰਤੀ ਰੰਗ ਦੇ ਖੂਬਸੂਰਤ ਫੁੱਲ ਨਿੱਘੀ ਨਿੱਘੀ ਧੁੱਪ ਦੇ ਵਿੱਚ ਆਪਣਾ ਬਸੰਤੀ ਰੰਗ ਬਖੇਰਦੇ ਹੋਏ। ਅੱਗੇ ਚੱਲਦੇ ਇਹ ਹੈ ਜੀ ਨੰਨੇ ਮੁੰਨੇ ਬੱਚਿਆਂ ਦਾ ਚਾਨਣ ਮੀਨਾਰਾ, ਸਰਕਾਰੀ ਐਲੀਮੈਂਟਰੀ ਸਕੂਲ, ਜਿੱਥੋਂ ਕਿ ਬੱਚਿਆਂ ਵਿੱਦਿਆ ਗ੍ਰਹਿਣ ਕਰਕੇ ਅਗਲੇਰੀਆਂ ਕਲਾਸਾਂ ਲਈ ਜਾਂਦੇ ਆ। ਆਪਾਂ ਤੁਹਾਨੂੰ ਅੰਦਰੂਨੀ ਦ੍ਰਿਸ਼ ਵੀ ਦਿਖਾਵਾਂਗੇ ਸਕੂਲ ਦਾ। ਇਹ ਬਾਹਰੀ ਦ੍ਰਿਸ਼ ਹੈ, ਬਾਹਰੀ ਕੰਧ ਕੰਧਾਂ 'ਤੇ ਉਕਰੀ ਹੋਈ ਮੀਨਾਕਾਰੀ ਹੈ, ਬਹੁਤ ਹੀ ਲਾਭਕਾਰੀ ਛੋਟੇ ਬੱਚਿਆਂ ਵਾਸਤੇ। ਚੱਲਦੇ ਹਾਂ ਜੀ ਆਪਾਂ ਅੰਦਰ, ਤੁਹਾਨੂੰ ਦਿਖਾਵਾਂਗੇ ਅੰਦਰ ਦਾ ਦ੍ਰਿਸ਼ ਹੈ ਸਕੂਲ ਦੇ। ਬੱਚੇ ਕਲਾਸਾਂ ਦੇ ਵਿੱਚ ਹੈ, ਕੋਈ ਸਟਾਫ ਮੈਂਬਰ ਜ਼ਰੂਰ ਇੱਕਾ ਦੁੱਕਾ ਵਿਹੜੇ ਵਿੱਚ ਘੁੰਮ ਰਿਹਾ। ਇਹ ਹੈ ਜੀ ਜਠੇਰੇ ਬੱਤਸ ਗੁੱਤ ਦਾ ਅਸਥਾਨ। ਦੂਰ ਤੋਂ ਲਈ ਗਈ ਤਸਵੀਰ, ਥੋੜ੍ਹਾ ਕਲੋਜ਼ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਇਹ ਜਠੇਰੇ ਅਸਥਾਨ ਹੈ ਜੀ ਬੱਤਸ ਗੁੱਤ ਦਾ, ਤੁਹਾਡੀ ਸਕਰੀਨ 'ਤੇ।
ਇਹ ਪਿੰਡ ਨੂੰ ਸਵਾਗਤੀ ਜਿਹੜਾ ਬੋਰਡ ਆ ਪਿੰਡ ਦਾ, ਉਹ ਲੱਗਾ ਹੋਇਆ। ਬੰਗਾ ਰੋਡ ਤੋਂ ਆਉਂਦਾ ਇਹ ਰੋਡ ਹੈ ਜਿਹੜਾ ਸਿੱਧਾ ਪੱਦੀ ਮੱਟ ਵਾਲੀ ਨੂੰ ਬੰਗਾ ਦੇ ਨਾਲ ਜੋੜਦਾ ਆ। ਇਸ ਤੋਂ ਅੱਗੇ ਰੋਡ ਗੁਜਰਪੁਰ ਨਿਕਲ ਜਾਂਦਾ ਹੈ। ਇਹ ਹੈ ਜੀ ਮੱਠ, ਜਿਹਦੇ ਨਾਂ 'ਤੇ ਪਿੰਡ ਦਾ ਨਾਂ ਪੱਦੀ ਮੱਠ ਵਾਲੀ ਪਿਆ। ਅਸਲ 'ਚ ਬੋਲਣ 'ਚ ਪੱਦੀ ਮੱਟ ਵਾਲੀ ਕਹਿੰਦੇ ਆ, ਲੇਕਿਨ ਅਸਲੀਅਤ ਦੇ ਵਿੱਚ ਪੱਦੀ ਮੱਠ ਵਾਲੀ ਹੈ, ਕਿਉਂਕਿ ਇਹਦੇ ਵਿੱਚ ਇੱਕ ਬਹੁਤ ਹੀ ਪੁਰਾਣਾ ਮੱਠ ਹੈ ਜਿਹਦੇ ਨਾਂ 'ਤੇ ਇਸ ਪਿੰਡ ਨੂੰ ਜੋੜਿਆ ਗਿਆ ਹੈ। ਇਹ ਹੈ ਜੀ ਗੁਜਰਪੁਰ ਤੇ ਪਠਲਾਵੇ ਨੂੰ ਜਾਣ ਵਾਲੇ ਰੋਡ, ਉਹ ਵੀ ਤੁਸੀਂ ਆਪਣੀ ਸਕਰੀਨ 'ਤੇ ਦੇਖ ਸਕਦੇ ਹੋ। ਇੱਕ ਰੋਡ ਗੁਜਰਪੁਰ ਨੂੰ ਚਲ ਗਿਆ, ਇੱਕ ਪਠਲਾਵੇ ਨੂੰ ਜਾ ਰਿਹਾ ਹੈ। ਇਹ ਪਿੰਡ ਵੱਲੋਂ ਮੱਠ ਨੂੰ ਆ ਰਿਹਾ ਰੋਡ ਹੈ, ਤੋਂ ਅੱਗੇ ਗੁਜਰਪੁਰ ਤੇ ਪਠਲਾਵੇ ਨੂੰ ਕ੍ਰੋਸ ਕਰ ਜਾਂਦੇ ਆ ਰੋਡ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਪਿੰਡ ਦਾ ਆਲਾ ਦੁਆਲਾ। ਇਹ ਕਿਸੇ ਮੁਸਲਮਾਨ ਫਕੀਰ ਦੀ ਮਜ਼ਾਰ ਪਿੰਡ ਦੇ ਵਿੱਚ ਖੇਤਾਂ ਦੇ ਵਿੱਚ ਸੁਸ਼ੋਭਿਤ। ਮੈਂ ਕੋਸ਼ਿਸ਼ ਕਰਦਾ ਹੁੰਦਾ ਹਾਂ, ਇਹ ਡਾਕਟਰ ਸਾਧੂ ਸਿੰਘ ਹਮਦਰਦ ਯਾਦਗਾਰੀ ਸਟੇਡੀਅਮ, ਜਿੱਥੇ ਨੰਨੇ ਮੁੰਨੇ ਬੱਚੇ ਰਸੈਸ ਦੇ ਟਾਈਮ, ਅੱਧੀ ਛੁੱਟੀ ਦੇ ਟਾਈਮ ਖੇਡਾਂ ਖੇਡਦੇ ਹੋਏ। ਖੂਬਸੂਰਤ ਸਟੇਡੀਅਮ, ਖੁੱਲ੍ਹਾ ਡੁੱਲਾ ਸਟੇਡੀਅਮ, ਕਿਉਂਕਿ ਡਾਕਟਰ ਸਾਧੂ ਸਿੰਘ ਹਮਦਰਦ ਜੀ ਇਸੇ ਪਿੰਡ ਦੇ ਜੰਮਪਲ ਸਨ, ਜਿਨ੍ਹਾਂ ਨੇ ਕਿ ਅਦਾਰਾ ਅਜੀਤ ਅਖਬਾਰ ਚਾਲੂ ਕੀਤਾ। ਉਹਨਾਂ ਦੀ ਯਾਦ ਵਿੱਚ ਪਿੰਡ ਵਿੱਚ ਉਸਾਰਿਆ ਗਿਆ ਸਟੇਡੀਅਮ। ਇਹ ਗੁੱਗਾ ਜਾਹਰ ਪੀਰ ਦਾ ਸਥਾਨ, ਜਿੱਥੇ ਹਰ ਧਰਮ ਦੇ ਲੋਕ ਨਤਮਸਤਕ ਹੁੰਦੇ ਨੇ। ਇਹਦੇ ਨਾਲ ਹੀ ਤੁਹਾਨੂੰ ਗੁਰਦੁਆਰਾ ਸਿੰਘ ਸਭਾ ਦੀ ਆਪਾਂ ਉਹ ਵੀ ਦਿਖਾਵਾਂਗੇ, ਉਹਦਾ ਵੀ ਦਰਸ਼ਨ ਕਰਵਾਵਾਂਗੇ ਤੁਹਾਨੂੰ। ਫਿਲਹਾਲ ਗੁੱਗਾ ਜਾਹਰ ਪੀਰ ਦਾ ਅਸਥਾਨ ਤੁਹਾਡੀ ਸਕਰੀਨ 'ਤੇ। ਇਹ ਹੈ ਜੀ ਗੁਰਦੁਆਰਾ ਸਿੰਘ ਸਭਾ ਪੱਦੀ ਮਟਵਾਲੀ, ਜਿਹਦੀ ਕਿ ਬਿਲਡਿੰਗ ਤੁਹਾਨੂੰ ਤੁਹਾਡੀ ਸਕਰੀਨ 'ਤੇ ਜਿਹੜੀ ਨਜ਼ਰ ਆ ਰਹੀ ਹੈ। ਗੁਰਦੁਆਰਾ ਸਾਹਿਬ ਦਾ ਮੇਨ ਗੇਟ, ਸੋ ਆਲਾ ਦੁਆਲਾ ਵੀ ਹਰ ਐਂਗਲ ਤੋਂ ਤੁਹਾਨੂੰ ਦਿਖਾਇਆ ਜਾਏਗਾ। ਤੁਸੀਂ ਦਰਸ਼ਨ ਕਰ ਸਕਦੇ ਹੋ ਨਿਸ਼ਾਨ ਸਾਹਿਬ ਝੂਲਦੇ ਹੋਏ। ਬਹੁਤ ਹੀ ਖੂਬਸੂਰਤ ਨਜ਼ਾਰਾ ਜਿਹੜਾ ਪੇਸ਼ ਕਰਦੇ ਆ, ਚੜ੍ਹਦੀ ਕਲਾ ਦਾ ਪ੍ਰਤੀਕ।
ਦੋਸਤਾਂ ਨੂੰ ਨਾਲ ਦੀ ਨਾਲ ਹੀ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਕਮੈਂਟ ਜ਼ਰੂਰ ਭੇਜਿਆ ਕਰੋ ਤਾਂ ਕਿ ਅਸੀਂ ਵੀਡੀਓ ਦੇ ਵਿੱਚ ਆਪਾਂ ਹੋਰ ਜਿਹੜਾ ਹੈ ਸੁਧਾਰ ਉਹ ਕਰ ਸਕੀਏ ਅਤੇ ਨਾਲ ਦੀ ਨਾਲ ਸਾਡਾ ਹੌਸਲਾ ਅਫਜ਼ਾਈ ਹੋ ਜਾਂਦੀ ਆ ਅਤੇ ਅਸੀਂ ਹੋਰ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਸਕਦੇ ਹਾਂ। ਫਿਲਹਾਲ ਤੁਹਾਡੀ ਸਕਰੀਨ 'ਤੇ ਗੁਰਦੁਆਰਾ ਸਿੰਘ ਸਭਾ, ਪਿੰਡ ਪੱਦੀ ਮੱਟਵਾਲੀ, ਜ਼ਿਲ੍ਹਾ।